ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗਾਂ ਦੀ ਵੀਡੀਓ ਲੈ ਕੇ ਆਏ ਬਾਈ। ਦੋ ਬਾਈ ਕੋਲੇ ਕੱਟੀਆਂ ਨੇ, ਇੱਕ ਤੋਕੜ ਗੱਬਣ ਗਾਂ ਗਈ। ਤੇ ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਬਾਈ ਨਿਹਾਲ ਸਿੰਘ ਵਾਲਾ ਤੇ ਬੋਡੇ ਤੇ ਬੱਧਨੀ, ਇਹ ਪਿੰਡ ਨੇੜੇ ਰਹਿ ਜਾਂਦੇ ਆ। ਮੋਬਾਈਲ ਨੰਬਰ ਨੋਟ ਕਰ ਲਓ, 8198849602, ਇਹ ਬਾਈ ਦਾ ਕੰਟੈਕਟ ਨੰਬਰ ਆ। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਆਓ ਪੁੱਛ ਲੈਨੇ ਬਾਪੂ ਤੋਂ ਡਿਟੇਲ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂ, ਠੀਕ ਹੈ ਜੀ।
ਵਧੀਆ। ਤੇ ਜਿਹੜੀ ਆ ਪਹਿਲੇ ਨੰਬਰ ਤੇ ਕੱਟੀ ਦੇਖਦੇ, ਕਿੰਨੀ ਕੁ ਉਮਰ ਹੈ ਜੀ?
ਇਹ ਹੋਊ ਸਵਾ ਕੁ ਸਾਲ ਦੀ ਕੱਟੀ ਹੈਗੀ ਹੈ।
ਸਵਾ ਕੁ ਸਾਲ ਦੀ ਕੱਟੀ ਹੈਗੀ ਆ। ਕਿੰਨਾ ਦੁੱਧ ਸੀ ਮਾਂ ਥੱਲੇ?
ਦੁੱਧ 12-13 ਕਿਲੋ ਦੇਈ ਜਾਣਾ।
12-13 ਕਿਲੋ। ਠੀਕ ਆ, ਖੋਲਿਓ ਮਾੜੀ, ਤੋਰ ਕੇ ਦਿਖਾਓ। ਕੱਦ ਬੈੱਡ ਚੰਗਾ, ਚੰਗੀ ਆ, ਸਮੀ ਪਲੀ ਆ ਕੱਟੀ। ਝੋਲੀ ਨੇੜ ਤੋਂ ਦਿਖਾ ਦਿੰਦੇ ਬਈ। ਥਣ ਬਹੁਤ ਚੰਗਾ, ਨਿਸ਼ਾਨ ਦੇਖੋ ਥਣ ਦੇ ਬਹੁਤ ਚੰਗੇ ਨੇ। ਫੇਸ ਵੀ ਬਾਈ ਨੇੜ ਤੋਂ ਚੈੱਕ ਕਰ ਲਓ। ਮੁੱਲ ਕੀ ਆ ਬਾਪੂ ਇਹਦਾ?
15,000 ਰੁਪਏ।
15,000 ਰੁਪਇਆ, ਮਾਣ ਤਾਨ ਹੋ ਜੂ?
ਮਾਣ ਹੋ ਜੂ।
ਠੀਕ ਆ, 15,000 ਰੁਪਇਆ ਬਾਈ ਮੁੱਲ ਆ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਕੱਟੀ, ਕੱਦ ਵਿੱਡ ਚੰਗਾ, ਥਣ ਝੋਲੀ ਚੰਗੀ ਆ, ਫੇਸ ਚੰਗਾ, ਮਾਂ ਦਾ ਦੁੱਧ ਵੀ ਬਾਈ ਨੇ ਚੰਗਾ ਦੱਸਿਆ। ਤੋਰ ਦੇ ਬਾਪੂ ਮਾੜੀ, ਇੱਥੋਂ ਜੋ ਮੋੜ ਲਈ, ਮੋੜ ਲਿਓ ਬਾਪੂ, ਮੋੜ ਲਿਓ। 15,000 ਰੁਪਇਆ ਮੁੱਲ ਆ ਵੀਰੇ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਅੱਗੇ ਬਾਪੂ 2 ਨੰਬਰ, ਕਿੰਨੀ ਉਮਰ ਹੈ ਇਹਦੀ?
ਇੱਕ ਸਵਾ ਕੁ ਸਾਲ ਦੀ ਹੈ ਤਾਂ ਬਹੁਤ ਘੱਟ ਹੀ
ਸਵਾ ਕੁ ਸਾਲ ਦੀ ਹੈ, ਠੀਕ ਹੈ। ਇਹਦੀ ਮਾਂ ਥੱਲੇ ਦੁੱਧ ਕਿੰਨਾ ਸੀ?
12-13 ਕਿਲੋ ਸੀਗਾ ਜੀ।
12-13 ਕਿਲੋ। ਤੋਰਾ ਤਾਰਾ ਚੈੱਕ ਕਰ ਲਓ, ਕੱਦ ਵਿੱਡ ਚੰਗਾ, ਝੋਲੀ ਵੀ ਚੰਗੀ ਆ ਵੀ, ਨਿਸ਼ਾਨ ਥਣਾਂ ਦੇ ਚਾਰੇ ਗੈਪ ਤੇ ਨੇਗੇ। ਤੋਰਾ ਤਾਰਾ ਕਮਾਲ ਦਾ, ਸਿੰਗ ਵੀ ਚੰਗਾ ਬਈ ਕਰਮ ਵਾਲੀ ਦਾ। ਕੀ ਮੁੱਲ ਆ ਬਾਪੂ ਇਹਦਾ?
ਇਹ 15,000 ਆ ਜੀ।
ਕਿੰਨਾ?
15 ਹੀ।
15,000 ਰੁਪਇਆ, ਮਾਣ ਤਾਨ ਹੋ ਜੂ?
ਹਾਂਜੀ, ਹੋ ਜੂਗਾ।
ਠੀਕ ਆ, 15,000 ਰੁਪਇਆ ਮੁੱਲ ਆ ਬਈ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਕੱਟੀ, ਸਮੀ ਪਲੀ ਆ, ਤੇ ਜੋ ਕੋਈ ਜੋੜਾ ਬਾਈ ਕਹਿੰਦਾ ਇਕੱਠਾ ਲਊਗਾ ਤਾਂ ਚੰਗਾ ਮਾਣ ਤਾਨ ਕਰ ਦਾਂਗੇ। ਅੱਗੇ ਬਾਪੂ 2 ਨੰਬਰ ਤੇ ਕਿਹੜਾ ਸੂਆ ਸੂਈ ਆ ਵੈੜ?
ਫੁੱਲ ਪਹਿਲਣ।
ਪਹਿਲਣ ਸੂਈ ਵੀ ਆ, ਦੂਜੇ ਵਾਸਤੇ ਗੱਭਣ?
ਪਹਿਲਣ ਛੇ ਮਾ 5 ਮਹੀਨੇ ਗੱਭਣ ਫੁੱਲ।
ਚੈੱਕ ਪਾਸ?
ਹਾਂਜੀ, ਜਿਹੜਾ ਮਰਜ਼ੀ ਚੈੱਕ ਕਰਾ ਕੇ ਲੈ ਜੇ ਆਪਣੇ ਘਰੇ।
ਬਹੁਤ ਠੀਕ ਆ।
ਉਹ ਜ਼ਿੰਮੇਵਾਰ ਆ।
ਦੁੱਧ ਕਿੰਨਾ ਹੁਣ?
ਦੁੱਧ 5 ਕਿਲੋ।
5 ਕਿਲੋ ਨੈਟ ਤਿਆਰ?
ਹਾਂ, ਨੈਟ ਤਿਆਰ ਆ।
ਖੋਲਿਓ ਮਾੜੀ, ਤੋਰ ਕੇ ਦਿਖਾਇਓ। ਕੱਦ ਚੰਗਾ, ਸਮੀ ਭਲੀ ਆ, ਰਾਜੀ ਆ, ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਕਰਮ ਵਾਲੀ ਦੀ ਚੰਗੀ ਆਊਗੀ। ਥਣ ਝੋਲੀ ਬਹੁਤ ਚੰਗੀ ਆ ਬਾਈ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਕੱਦ ਵੱਡ ਚੰਗਾ, ਰੰਗ ਰੂਪ ਵੀ ਚੰਗਾ। ਇੱਕ ਮਿੰਟ, ਕੀ ਮੁੱਲ ਆ ਬਾਪੂ ਇਹਦਾ?
ਇਹ 30,000 ਰੁਪਇਆ।
30,000 ਰੁਪਇਆ, ਮਾਣ ਤਾਨ ਹੋ ਜੂ?
ਹੋ ਜੂਗਾ ਜੀ।
ਠੀਕ ਹੈ, 30,000 ਰੁਪਇਆ ਮੁੱਲ ਆ ਵੀਰੇ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੈੜ, ਸੁਨੱਖੀ ਆ ਬਾਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਬਾਪੂ ਨਾਲ ਕਨੈਕਟ ਕਰ ਲਿਓ। ਧੰਨਵਾਦ।